ਲੋਕ ਸਭਾ ਹਲਕਾ ਪਟਿਆਲਾ ਦੇ ਲਈ ਸਮਾਣਾ ਦੇ ਅਸੀਂ ਮਤਦਾਨ ਕੇਂਦਰ ਤੇ ਖੜੇ ਹਾਂ। ਲਾਸਟ ਟਾਈਮ ਹੈ, ਅੱਧਾ ਘੰਟਾ ਰਹਿ ਗਿਆ ਹੈ ਵੋਟਾਂ ਦੀ ਗਿ- ਪਾਉਣ ਦਾ, ਬਸ ਸਿਰਫ ਅੱਧਾ ਘੰਟਾ ਹੈ ਔਰ ਵੋਟ ਪਾ ਕੇ ਵੋਟਰ ਆ ਰਹੇ ਹੁਣ ਵੀ।
ਇਹ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਹੈ ਜੋ ਅਸੀਂ ਧੂਮਧਾਮ ਨਾਲ ਮਨਾ ਰਹੇ ਹਾਂ ਤੇ ਵੋਟ ਪਾ ਰਹੇ ਹਾਂ ਜੀ, ਤੇ ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ। ਜੋ ਦੇਸ਼ ਦੇ ਲਈ ਨਿਰਪੱਖ ਸੋ- ਅ, ਇੱਕ ਪੱਖ ਸੋਚਣ, ਮਤਲਬ ਨਿਰਪੱਖ ਸੋਚਣ, ਦੇਸ਼ ਦੇ ਲਈ ਵਧੀਆ ਸੋਚਣ, ਸੋਚ ਵਧੀਆ ਹੋਵੇ।
ਮੇਰੇ ਸਾਰੇ ਵੋਟਰਾਂ ਨੂੰ ਇਹ ਅਪੀਲ ਹੈ ਵੀ ਜੋ ਵੀ ਬੰਦੇ ਵੋਟ ਪਾਉਣ ਲਈ ਰਹਿ ਗਏ ਨੇ, ਉਹ ਆਪਣੀ ਵੋਟ ਜ਼ਰੂਰ ਪਾਉਣ, ਕਿਉਂਕਿ ਇਹ ਬਹੁਤ ਜ਼ਰੂਰੀ ਹੈ ਵੋਟ ਪਾਉਣਾ। ਆਪਾਂ ਨੇ ਆਪਣੀ ਸਰਕਾਰ ਚੁਣਨੀ ਹੈ ਤੇ ਉਸ ਲਈ ਵੋਟ ਪਾਉਣਾ ਬਹੁਤ ਜ਼ਰੂਰੀ ਹੈ। ਉਮੀਦਵਾਰ ਇਮਾਨਦਾਰ ਹੋਣਾ ਚਾਹੀਦਾ ਜੀ, ਪੜ੍ਹਿਆ ਲਿਖਿਆ ਹੋਣਾ ਚਾਹੀਦਾ ਤੇ ਕੋਈ ਵੀ ਪਾਰਟੀ ਦਾ ਹੋਵੇ, ਪਰ ਲੋ- ਅ, ਆਪਾਂ ਨੂੰ ਚੁਣਨ ਤੋਂ ਪਹਿਲੇ ਇਹ ਦੇਖਣਾ ਚਾਹੀਦਾ ਵੀ ਕਿੰਨਾ ਪੜ੍ਹਿਆ ਲਿਖਿਆ ਹੈ ਤੇ ਇਹਦੀ ਸਮਾਜ 'ਚ ਕੀ ਵੈਲਿਊ ਹੈ।
ਪਟਿਆਲਾ ਲੋਕ ਸਭਾ ਹਲਕੇ ਦੇ ਸਮਾਣਾ ਇਲਾਕੇ ਦੇ ਵਿੱਚ ਕਰੀਬ ਸੱਤਰ ਪਰਸੈਂਟ ਪੋਲਿੰਗ ਹੋਈ ਹੈ, ਅਨੁਮਾਨ ਹੈ, ਔਰ ਕੁਝ ਸਮੇਂ ਦੇ ਸਾਹਮਣੇ ਸੱਚ ਸਥਿਤੀ ਆ ਜਾਣੀ ਹੈ। ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਪੋਲਿੰਗ ਕਰਨ ਵਾਸਤੇ ਤੇ ਤੁਸੀਂ ਵੋਟ ਪਾਣਾ ਹੋ, ਕੀ ਮਹਿਸੂਸ ਕਰ ਰਹੇ ਹੋ ਵੋਟ ਪਾ ਕੇ?
ਸਰ, ਲੋਕਾਂ 'ਚ ਬਹੁਤ ਉਤਸ਼ਾਹ ਹੈ ਵੋਟ ਦਾ। ਇੰਨੀ ਉਮੀਦ ਨਹੀਂ ਸੀ ਵੀ ਸੱਤਰ ਪਰਸੈਂਟ VOTING ਹੋ ਜੂ। ਮੇਰੇ ਖਿਆਲ 'ਚ ਆਪਣੇ ਏਰੀਏ 'ਚ ਹੀ ਸਭ ਤੋਂ ਵੱਧ ਵੋਟ ਹੋਈ ਹੈ। ਇਹ ਇੱਕ ਪ੍ਰਸ਼ਾਸਨ ਵਾਸਤੇ, ਪ੍ਰਸ਼ਾਸਨ ਦਾ ਬਹੁਤ ਵਧੀਆ ਸਿਸਟਮ ਹੈ ਜਿਹੜੀ ਇੰਨੀ ਜ਼ਿਆਦਾ ਵੋਟ ਹੋਈ ਹੈ, ਔਰ ਦੇਸ਼ ਨੂੰ ਬਹੁਤ ਬੈਨੀਫਿਟ ਰਹੂਗਾ ਇਹਦਾ।
ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਵੋਟਰਾਂ ਦਾ ਧੰਨਵਾਦ ਕਰਦਾ। ਬੜੇ ਉਤਸ਼ਾਹ ਨਾਲ ਇੰਨੀ ਗਰਮੀ ਦੇ ਬਾਵਜੂਦ ਇੰਨੀ ਪਬਲਿਕ ਨੇ ਵੋਟਾਂ ਪਾਈਆਂ ਨੇ, ਜਦ ਕਿ ਸਾਡੇ ਇਹ ਵਾਰਡ ਮਹਾਜਨੀ ਵਾਰਡ ਨੇ, ਇੰਡਸਟਰੀਲਿਸਟ ਵਾਰਡ ਨੇ, ਫਿਰ ਵੀ ਬੜਾ ਉਤਸ਼ਾਹ ਦੀ ਵੋਟਾਂ ਨੂੰ ਦੇਖਦੇ ਹੋਏ।
ਵੋਟਰਾਂ ਦੇ ਵਿੱਚ ਪੂਰਾ ਉਤਸ਼ਾਹ ਸੀ, ਭਾਵੇਂ ਕੋਈ ਇੰਡਸਟਰੀ ਵਾਲਾ, ਭਾਵੇਂ ਕੋਈ ਨੌਜਵਾਨ ਹੈ।
ਅ, ਪਹਿਲਾਂ ਤਾਂ ਮੈਂ ਆਪਣੇ ਤਿੰਨ ਨੰਬਰ ਵਾਰਡ ਦੇ ਸਾਰੇ ਵਸਨੀਕ, ਉਹਨਾਂ ਦਾ ਧੰਨਵਾਦ ਕਰਦਾ ਤੇ ਮੇਰੀ ਜਿਹੜੀ ਤਿੰਨ ਨੰਬਰ ਵਾਰਡ ਦੀ ਸਾਰੀ ਟੀਮ ਸੀ, ਮੇਰੀ ਯੂਥ ਵਿੰਗ ਪਟਿਆਲੇ ਦੀ ਜਿਹੜੀ ਟੀਮ ਸੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਠੀਕ ਹੈ, ਠੀਕ।
ਤੇ ਡੈਮੋਕ੍ਰੇਸੀ ਦਾ ਜਿਹੜਾ ਇਹ ਤਿਉਹਾਰ ਜਿਹਨੂੰ ਕਿਹਾ ਜਾਂਦਾ ਹੈ, ਇਹ ਵਾਕਈ ਤਿਉਹਾਰ ਸੀਗਾ। ਸਭ ਤੋਂ ਵਧੀਆ ਗੱਲ ਇਹ ਹੈ ਕਿ ਬੜਾ ਪੀਸਫੁਲੀ ਮਾਹੌਲ ਰਿਹਾ।
ਪੂਰੇ ਅਮਨ ਸ਼ਾਂਤੀ ਨਾਲ ਪੋਲਿੰਗ ਹੋਈ ਹੈ, ਤੁਸੀਂ ਕੀ ਕਹੋਗੇ? ਪੋਲਿੰਗ ਦਾ ਸਮਾਂ ਪੂ- ਪੂਰਾ ਹੋਣ ਜਾ ਰਿਹਾ ਹੈ।
ਪੂਰੀ ਅਮਨ ਸ਼ਾਂਤੀ ਨਾਲ ਪੋਲਿੰਗ ਹੋਈ ਹੈ, ਇਸ 'ਚ ਕੋਈ ਸ਼ੱਕ ਨਹੀਂ ਹੈਗਾ ਪੁਰਸ਼ੋਤਮ ਜੀ। ਬੜੇ ਲੋਕਾਂ ਨੇ ਉਤਸ਼ਾਹ ਦੇ ਨਾਲ ਬੋਲਿੰਗ VOTING ਕੀਤੀ ਹੈ। ਲੋਕਾਂ ਨੂੰ ਉਤਸ਼ਾਹ ਚੱਲ ਰਿਹਾ ਸੀ ਵੀ ਕਦੋਂ ਚਾਰ ਜੂਨ ਆਏ ਤੇ ਅਸੀਂ ਕਦੋਂ ਅਸੀਂ ਦੇਸ਼ ਦੇ ਹਿੱਤ ਦੇ ਵਿੱਚ ਅਸੀਂ ਆਪਣਾ ਮਤਦਾਨ ਕਰੀਏ।
ਠੀਕ ਹੈ। ਵੋਟਰਾਂ ਦਾ ਉਤਸ਼ਾਹ, ਵੋਟਰਾਂ ਨੇ ਪੂਰੀ ਉਲਾਸ ਦੇ ਨਾਲ ਆਪਣੇ ਵੋਟ ਦਾ ਪ੍ਰਯੋਗ ਕੀਤਾ, ਇੱਕ ਚੰਗਾ ਉਮੀਦਵਾਰ ਜਿਤਾ ਕੇ ਚਾਰ ਤਾਰੀਖ ਨੂੰ ਲੋਕ ਸਭਾ ਦੇ ਵਿੱਚ ਭੇਜਣਗੇ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.